<laughs> ਕਿਰਪਾ।
ਅਰੇ, ਤੁਸੀਂ ਕਦੋਂ ਆਏ?
ਮੈਂ ਵੀ ਹੁਣੇ ਹੀ ਪਹੁੰਚਿਆ।
ਹੋਰ ਕੀ ਹੋ ਰਿਹਾ ਸੈਥਾਲੀ?
ਇੱਕ ਚੰਗੀ ਖਬਰ ਸੁਣਾਉਣ ਆਇਆ ਹਾਂ। ਐਰਨਾਕੁਲਮ 'ਚ ਮੈਂ ਇੱਕ ਨਵੀਂ ਸ਼ਾਖਾ ਸ਼ੁਰੂ ਕੀਤੀ ਹੈ।
ਤਾਂ ਪੁਰਾਣੇ ਸਮੇਂ ਤਰ੍ਹਾਂ ਖੇਡਣਾ ਕੂਦਣਾ ਸ਼ੁਰੂ ਕਰ ਸਕਦੇ ਹਾਂ?
<laughs> ਕਿਉਂ ਨਹੀਂ? ਹੁਣ ਤੂੰ ਕਿੱਥੇ ਜਾ ਰਿਹਾ ਏ?
ਬਸ ਮਾਸਟਰ ਨੂੰ ਮਿਲਣ ਜਾ ਰਿਹਾ ਸੀ।
ਅੱਛਾ, ਉਹਨੂੰ ਕਹੀਂ ਕਿ ਮੈਂ ਵੀ ਉਹਨੂੰ ਯਾਦ ਕੀਤਾ ਏ।
ਹਾਂ ਹਾਂ, ਕਹਿ ਦੂੰਗਾ।
ਹਾਂ।
ਤੁਸੀਂ ਤਾਂ ਸਵੇਰ ਦੇ ਹੀ ਸ਼ੁਰੂ ਹੋ ਗਏ।
ਵੈਸੇ ਵੀ ਬਾਰਿਸ਼ ਖਤਮ ਹੋ ਚੁੱਕੀ ਆ। ਮਾਤੂ ਕੁੱਟੀ ਨੂੰ ਬਾਜ਼ਾਰ ਜਾ ਕੇ ਕੇਲੇ ਦੀ ਫਸਲ ਲਈ ਜਿਹੜਾ ਬੀਜ ਹੈ ਨਾ, ਉਹ ਲਿਆਉਣ ਨੂੰ ਕਹੋ।
ਹਾਂ, ਮੈਨੂੰ ਵੀ ਕੁਝ।
ਪਾਪਾ ਜੀ, ਪਾਪਾ ਜੀ,
ਹਾਂ ਧੀਏ, ਆਰਾਮ ਨਾਲ ਧੀਏ, ਜਰਾ ਸੰਭਾਲ ਕੇ।
ਹਾਂ,
ਪਾਪਾ ਜੀ, ਤੁਸੀਂ ਕੁਝ ਪੈਸੇ ਦੇਣ ਦਾ ਵਾਅਦਾ ਕੀਤਾ ਸੀ ਨਾ?
ਹਾਂ,
ਪਰ ਤੈਨੂੰ ਪੈਸੇ ਕਿਉਂ ਚਾਹੀਦੇ ਆ?
ਸਰ ਜੀ, ਕੱਲ ਜੋਜੀ ਦਾ ਜਨਮ ਦਿਨ ਹੈਗਾ, ਮੈਂ ਗਿਫਟ ਲੈਣਾ ਹੈ।
ਹਾਂ ਹਾਂ,
ਤੂੰ ਘਰ ਜਾ ਬੇਟੀ, ਉੱਥੇ ਆ ਕੇ ਦੇ ਦੂੰਗਾ।
ਹੁਣੇ ਆਣਗੇ ਨਾ?
ਹਾਂ,
ਮੈਂ ਪਿਤਾ ਜੀ ਨੂੰ ਨਾਲ ਲੈ ਕੇ ਆਉਂਗਾ, ਨਾਲ ਜਾ ਕੇ ਗਿਫਟ ਲਵਾਂਗੇ ਨਾ।
ਕੋਈ ਗੱਲ ਨਹੀਂ, ਮੈਂ ਕੱਲੀ ਖਰੀਦ ਲਾਂਗੀ। ਇਹ ਇੱਕ ਸਰਪ੍ਰਾਈਜ਼ ਗਿਫਟ ਹੈਗਾ।
ਹਾਂ।
<laughs> ਮੈਂ ਚਲਦੀ ਹਾਂ ਹੁਣੇ।
ਜਾ ਜਾ।
ਤੂੰ ਉਹਦੇ ਲਈ ਕੋਈ ਗਿਫਟ ਖਰੀਦਣ ਵਾਲੀ ਹੈ ਕੀ?
ਤੁਸੀਂ ਬਾਅਦ ਵਿੱਚ ਉਸ ਨੂੰ ਵੇਖ ਸਕਦੇ ਹੋ। ਹੁਣੇ ਬਸ ਮੇਰੇ ਕਹੇ ਹੋਏ ਰਸਤੇ ਤੇ ਚੱਲੋ।
ਹਾਂ, ਠੀਕ ਹੈ, ਠੀਕ ਹੈ।
ਮੇਰਾ ਮਜ਼ਾਕ ਉਡਾਉਣਾ ਬੰਦ ਕਰੋ ਤੁਸੀਂ।
<laughs>
ਤੁਸੀਂ ਉੱਥੇ ਰੋਕ ਸਕਦੇ ਹੋ।
ਮੈਂ ਇੰਤਜ਼ਾਰ ਕਰਾਂ ਜਾਂ ਫਿਰ ਵਾਪਸ ਚਲਾ ਜਾਵਾਂ?
ਥੋੜੀ ਦੇਰ ਚ ਆ ਜਾਣਾ ਤੁਸੀਂ।
ਚੱਲ ਠੀਕ।
ਕੀ ਚਾਹੀਦਾ ਤੁਹਾਨੂੰ?
ਫੋਨ ਦਾ ਕੋਈ ਚੰਗਾ ਮਾਡਲ ਹੈ?
ਸਾਡੇ ਕੋਲ ਸਾਰੇ ਮਾਡਲ ਹੈਗੇ ਨੇ। ਇਹ ਨਵਾਂ ਆਇਆ ਹੈ।
ਇਹ ਵਾਲਾ, ਇਹ ਤਾਂ ਨਹੀਂ ਚਾਹੀਦਾ। ਉਹ ਵਾਲਾ?
ਆਹ ਵੀ ਇੱਕ ਚੰਗਾ ਮਾਡਲ ਹੈ।
ਇਹ ਕਿੰਨੇ ਦਾ ਹੈ?
ਬਸ ਸੋਲਾਂ ਹਜ਼ਾਰ ਰੁਪਏ।
ਹਮ ਸੋਲਾਂ ਹਜ਼ਾਰ।
ਆਹ ਵਾਲਾ ਮਹਿੰਗਾ ਨਹੀਂ ਹੈ ਤੇ ਬੜਾ ਚੰਗਾ ਵੀ ਹੈ।
ਇੱਕ ਵਾਰੀ ਵਿਖਾ ਸਕਦੇ ਹੋ?
ਇਹਨੂੰ ਕਾਫੀ ਲੋਕ ਖਰੀਦ ਰਹੇ ਨੇ।
ਤਾਂ ਇਸ ਨੂੰ ਹੀ ਦੇ ਦਿਓ।
ਠੀਕ ਹੈ।
ਜੋਜੀ, ਜੋਜੀ,
ਮੈਨੂੰ ਚੈਨ ਨਾਲ ਸੌਣ ਵੀ ਨਹੀਂ ਦਿੰਦਾ ਕੋਈ।
ਜੋਜੀ, ਓਏ ਉੱਠ ਜਾ ਨਾ ਪਲੀਜ਼, ਉੱਠ ਵੀ ਜਾ।
ਸ਼ੇ,
ਉੱਠ, ਮੈਂ ਕਿਹਾ ਉੱਠ, ਚੱਲ ਹੁਣ ਉੱਠ ਵੀ ਜਾ ਨਾ। Happy birthday. ਐ ਲੈ,
ਆ ਕੀ ਹੈ?
ਆਪਣਾ ਬੇਕਾਰ ਫੋਨ ਕਿੱਥੇ ਸੁੱਟ ਦੇ ਔਰ ਇਸ ਨੂੰ ਯੂਜ਼ ਕਰ।
ਆਓ ਚੰਗਾ, ਲੇਕਿਨ ਇਹਨੂੰ ਖਰੀਦਾ ਕਿਵੇਂ?
ਹੂੰ ਹੁਣ ਇਸ ਦੀ ਚਿੰਤਾ ਨਾ ਕਰ, ਜਾ ਨਹਾ ਕੇ ਤਿਆਰ ਹੋ ਜਾ। ਤੇਰਾ ਬਰਥਡੇ ਹੈ ਨਾ, ਤੈਨੂੰ ਚਰਚ ਜਾਣਾ ਹੈ ਨਾ।
ਚੱਲ ਪਰੇ ਹਟ।